ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube channel Deo Sugarcane Farming Alma ਤੇ। ਅੱਜ ਅਸੀਂ ਜੋ ਵੀਡੀਓ ਬਣਾ ਰਹੇ ਹਾਂ, ਇਹ ਮਾਰਚ ਮਹੀਨੇ ਦੀ 8 ਤਰੀਕ ਨੂੰ ਅਸੀਂ ਗੰਨਾ ਲਾ ਰਹੇ ਹਾਂ ਟਰੰਚ ਵਿਧੀ ਦੇ ਨਾਲ। ਦੋ ਸਿਹਾੜ, 4.5 ਫੁੱਟ ਗੈਪ, ਦੋ ਸਿਹਾੜ, 4.5 ਫੁੱਟ ਗੈਪ। ਇਹਨਾਂ ਦਾ ਆਪਸ ਵਿੱਚ ਗੈਪ ਹੈ ਜਿਹੜਾ ਉਹ 14 ਇੰਚ ਦਾ। ਇਹ 4.5 ਫੁੱਟ ਦਾ ਗੈਪ ਹੈ, ਇਹਦੇ ਵਿੱਚ 14 ਇੰਚ ਦਾ। ਔਰ ਗੰਨਾ ਜਿਹੜਾ ਮੱਟੀ ਤੋਂ ਮੱਟੀ ਚੜ੍ਹਾ ਕੇ ਇਸ ਤਰੀਕੇ ਦੇ ਨਾਲ ਲਾਇਆ ਜਾ ਰਿਹਾ। ਗੰਨਾ ਦੇਖੋ, ਮੱਟੀ ਦੇ ਉੱਤੇ ਮੱਟੀ ਚੜ੍ਹਾ ਕੇ ਪੂਰਾ ਗੰਨਾ ਲਾਇਆ ਜਾ ਰਿਹਾ, ਜੋ 2-3 ਇੰਚ। ਔਰ ਪਿਛਲੀ ਵਾਰ ਵੀ ਅਸੀਂ ਲਗਾਇਆ ਸੀ ਰਿਆੜ ਸ਼ੂਗਰਕੇਨ ਫਾਰਮਿੰਗ ਕਾਦੀਆਂ ਵੱਲ ਜਿਹੜਾ ਦੇਖ ਕੇ, ਉਹਨਾਂ ਦੇ ਨਾਲ ਇਹ ਦੇਖ ਕੇ ਜਿਹੜੀ ਆਪਣੀ ਖੇਤੀ ਜਿਹੜੀ ਆ ਉਹ ਸ਼ੁਰੂ ਕੀਤੀ ਆ। ਸਾਰਾ ਅੱਗੇ ਤੱਕ 2 ਕਿੱਲੇ ਦੀ ਲੰਬਾਈ ਆ। ਗੰਨਾ ਕੱਟਣ ਦੇ ਵਿੱਚ ਮਸ਼ੀਨ ਦੇ ਨਾਲ ਬਹੁਤ ਜ਼ਿਆਦਾ ਆਸਾਨੀ ਰਹਿੰਦੀ ਆ। ਪੈਰਾਂ ਨਾਲ ਮਿੱਟੀ ਪਾ ਰਹੇ ਆ ਆਪਾਂ, ਔਰ ਇਹਦੇ ਉੱਪਰ ਬਿਲਕੁਲ ਨਾ ਮਾਤਰ ਮਿੱਟੀ ਪਾ ਕੇ ਸੰਮੇ ਨੂੰ, ਥੱਲੇ ਦਿਖਾਓ, ਸੰਮੇ ਨੂੰ ਢੱਕਣਾ ਇੰਨਾ ਕੁ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਢੱਕਣਾ, ਐਵੇਂ ਇੰਨੀ ਮਿੱਟੀ ਪਾਣੀ ਆ, ਇੰਨੀ। ਔਰ ਇਹਦੇ ਉੱਪਰ ਲਾਣਾ ਪਾਣੀ। ਮਾਰਚ ਮਹੀਨੇ ਦੀ 10 ਤਰੀਕ ਨੂੰ ਜੋ ਗੰਨਾ ਲਾ ਰਹੇ ਆ, ਉਹਦੇ ਉੱਪਰ ਵੀ ਪਾਣੀ ਲਾਣਾ। ਇਹ ਵੀ ਗੱਲ ਐਕਸਪੈਰੀਮੈਂਟ ਆ ਇਹ, ਸਾਰੇ ਗੰਨੇ ਦੀ ਇੱਕ ਵੀ ਅੱਖ ਜਿਹੜੀ ਆ ਉਹ ਮਿਸ ਨਹੀਂ ਹੋਏਗੀ। ਪੂਰੇ ਗੰਨੇ ਦੇ ਵਿੱਚ ਇੱਕ ਵੀ ਅੱਖ ਜਿਹੜੀ ਆ ਉਹ ਮਿਸ ਨਹੀਂ ਹੋਏਗੀ, ਸਾਰਾ ਹੀ ਗੰਨਾ ਉੱਗੇਗਾ, ਇਹ ਗਰੰਟੀ ਆ। ਔਰ ਇਹਦੇ ਵਿੱਚ ਜਿਹੜੀ ਆਪਾਂ ਉਸ ਤੋਂ ਬਾਅਦ ਵਿੱਚ ਅਲਟਰਾਜਨ ਮਾਰ ਜਾਣੀ ਆ ਸਿਰਫ ਇੰਨੇ ਥਾਂ ਦੇ ਵਿੱਚ। ਇਹ ਜਿਹੜਾ ਬੈੱਡ ਹੈ, ਇਹ ਟਰੈਕਟਰ ਨਾਲ ਵਹਾਈ ਕਰ ਦੇਣਾ। ਜਿਹੜੀ ਫਾਲਤੂ ਖਰਚੇ ਆ, ਫੁੱਟਕਲ ਖਰਚੇ, ਕੋਈ ਵੀ ਹੋਰ ਨਜਾਇਜ਼ ਗੁਡਾਈ, ਉਹ ਸਾਰੇ ਖਤਮ। ਸਿਰਫ ਪਾਣੀ ਲਾਉਣਾ ਤੇ ਖਾਦ ਪਾਉਣੀ ਹੈ। ਖਾਦ ਪਾਉਣ ਵਾਸਤੇ ਵੀ ਆਪਾਂ ਜਿਹੜੀ ਆ ਉਹ ਮਿੰਨੀ ਟਰੈਕਟਰ ਸਾਹਮਣੇ, ਉਹਦੇ ਮਗਰ ਜਿਹੜੀ ਆ ਉਹ ਡਰਿੱਲ ਮੰਗਾਈ ਆ ਸਪਰੇਅ ਕਰਨ ਵਾਸਤੇ। ਆਪਾਂ ਪੰਪ ਮੰਗਾਇਆ, ਉਹਦੀਆਂ ਵੀ ਵੀਡੀਓ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਅਗਾਂਹ ਵਧੂ ਖੇਤੀ ਟਰੰਚ ਦੇ ਨਾਲ ਦੂਸਰੀ 30 ਇੰਚ ਵਾਲੇ ਗੰਨਾ ਜਾਂ 28 ਇੰਚ ਵਾਲਾ ਗੰਨਾ, ਉਹਦੇ ਨਾਲੋਂ ਜ਼ਿਆਦਾ ਮੁਨਾਫਾ, ਖਰਚਾ ਘੱਟ, ਮਿਹਨਤ ਘੱਟ। ਗੰਨਾ ਬਿਜਾਈ ਕਰਦੇ ਸਮੇਂ ਜਿਹੜੀ ਮਿਹਨਤ ਲੱਗਦੀ ਆ, ਉਹ ਜ਼ਰੂਰ ਲੱਗਦੀ ਆ। ਬਿਲਕੁਲ ਪੈਰਾਂ ਨਾਲ ਮਿੱਟੀ ਪਾਉਣੀ ਆ ਨਾਰਮਲ, ਪਾਣੀ ਲਾ ਦੇਣਾ। ਉਸ ਤੋਂ ਬਾਅਦ ਵਿੱਚ ਇਹਦੇ ਉੱਤੇ ਅਲਟਰਾਜਨ ਮਾਰ ਦੇਣੀ ਆ। ਗੁਡਾਈ ਕਰਨੀ ਨਹੀਂ, ਪਾਣੀ ਲਾਈ ਜਾਓ, ਖਾਦ ਪਾਈ ਜਾਓ, ਸਪਰੇਅ ਕਰੀ ਜਾਓ। ਬਾਅਦ ਵਿੱਚ ਜਾ ਕੇ ਇਹਨਾਂ ਦੋਨਾਂ ਸਿਹਾੜਾਂ ਨੂੰ ਆਪਸ ਵਿੱਚ ਬਣਾ ਦੇਣਾ। ਇਹਨਾਂ ਦੋਨਾਂ ਸਿਹਾੜਾਂ ਨੂੰ ਆਪਸ ਵਿੱਚ ਬਣਾਉਣ ਤੋਂ ਬਾਅਦ ਵਿੱਚ ਕੈਂਚੀ ਗੰਨੇ ਦੀ ਨਹੀਂ ਮਾਰਨੀ।
ਜੇ ਕੈਂਚੀ ਮਾਰਾਂਗੇ ਤੇ ਮਸ਼ੀਨ ਨਾਲ ਕਟਾਈ ਨਹੀਂ ਹੋਣੀ। ਆਉਣ ਵਾਲੇ ਸਮੇਂ ਦੇ ਵਿੱਚ ਲੇਬਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਵਾਲੀ ਆ। ਲੇਬਰ ਦੀ ਪ੍ਰੋਬਲਮ ਤੋਂ ਜਿਹੜਾ ਛੁਟਕਾਰਾ ਪਾਉਣ ਲਈ ਟਰੰਚ ਵਿਧੀ ਬਹੁਤ ਹੀ ਲਾਭਦਾਇਕ ਆ। ਮੈਂ ਇਸ ਵਾਰੀ 20 ਤੋਂ 22 ਕਿੱਲੇ, 22 ਤੋਂ 25 ਕਿੱਲੇ ਦੇ ਕਰੀਬ ਜਿਹੜਾ ਗੰਨਾ ਉਹ ਮਸ਼ੀਨ ਦੇ ਨਾਲ ਕਟਵਾਇਆ ਔਰ ਸਾਡਾ ਰਿਜ਼ਲਟ ਵੀ ਬਹੁਤ ਵਧੀਆ ਰਿਹਾ। ਝਾੜ ਦਾ ਲੇਬਰ ਦੇ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਹੁਣ ਮੁਕੇਰੀਆਂ ਮਿੱਲ ਜਿਹੜੀ ਹੈ, ਉਹਨੇ ਜਿਹੜਾ ਕੱਟ ਲੈਂਦੀ ਸੀ 7 ਕੁਇੰਟਲ, 150 ਕੁਇੰਟਲ ਦੇ ਪਿੱਛੇ ਟੋਟਲ ਕੱਟ 7 ਕੁਇੰਟਲ ਬਣਦਾ ਸੀ, ਉਹ ਬੰਦ ਕਰਕੇ 150 ਕੁਇੰਟਲ ਪਿੱਛੇ ਟੋਟਲ 1.5 ਕੁਇੰਟਲ ਕੱਟ ਜਿਹੜਾ ਉਹ ਕਰ ਦਿੱਤਾ। ਦਸੂਹਾ ਮਿੱਲ ਦਾ ਪੂਰਾ, ਕਿੜੀ ਮਿੱਲ ਦਾ ਕੱਟ ਪੂਰਾ ਮਸ਼ੀਨ ਦੇ ਨਾਲ ਗੰਨਾ। ਅਸੀਂ 400 ਕੁਇੰਟਲ ਗੰਨਾ ਵਢਾਉਂਦੇ ਆ ਤੇ 21 ਕੁਇੰਟਲ ਕੱਟ ਬਣਦਾ ਸੀ। ਹੁਣ ਜਿਹੜਾ ਕੱਟ ਆ ਉਹ 4 ਕੁਇੰਟਲ ਹੀ ਬਣੇਗਾ। ਤੇ ਇਸ ਕਰਕੇ ਗੰਨਾ ਮਸ਼ੀਨ ਦੇ ਨਾਲ ਵਢਾਉਣ ਦੇ ਵਿੱਚ ਫਾਇਦਾ। ਸਾਡਾ ਜਿਹੜਾ ਗੰਨਾ ਘਟਦਾ ਸੀ, ਉਹ ਮਿੱਲ ਦੇ ਵਿੱਚ ਘਟਦਾ ਸੀ, ਮਿੱਲ ਕੱਟ ਲਾਉਂਦੀ ਸੀ ਜ਼ਿਆਦਾ। ਤੇ 21 ਕੁਇੰਟਲ ਗੰਨਾ ਉਹ ਘਟ ਗਿਆ ਤੇ ਝਾੜ 'ਚ ਤੇ ਫਰਕ ਪੈਣਾ ਸੀ। ਤੇ ਜਦੋਂ ਉਹ 21 ਚੋਂ 15 ਕੁਇੰਟਲ ਸਾਨੂੰ ਮਿਲ ਗਿਆ ਤੇ ਫਿਰ ਮਸ਼ੀਨ ਦੇ ਨਾਲ ਨੁਕਸਾਨ ਕਾਹਦਾ ਰਹਿ ਗਿਆ? ਇਸ ਕਰਕੇ ਅਸੀਂ ਸਾਰਾ ਜਿਹੜਾ ਔਸਤ ਕੱਢੀ ਆ, ਸਾਰਾ ਹਿਸਾਬ ਕਿਤਾਬ ਲਾ ਕੇ ਵੇਖਿਆ, ਲੇਬਰ ਨਾਲ ਵੀ ਗੰਨਾ 20 ਕਿੱਲੇ ਕਟਵਾਇਆ ਔਰ ਮਸ਼ੀਨ ਦੇ ਨਾਲ ਵੀ ਕਟਵਾਇਆ ਤੇ ਰਿਜ਼ਲਟ ਦੇ ਵਿੱਚ ਮੈਨੂੰ ਕੋਈ 5 ਕੁਇੰਟਲ ਦਾ ਵੀ ਫਰਕ ਨਹੀਂ ਲੱਗਾ। ਜਿਹੜਾ ਮੋਢਾ ਗੰਨਾ ਹੈ, ਉਹ ਤੇ ਮੈਂ ਕਹਿੰਦਾ ਸਾਰਾ ਹੀ ਮਸ਼ੀਨ ਦੇ ਨਾਲ ਕਟਵਾਓ। ਜਿਹੜਾ ਲਹਿਰਾ ਉਹ ਅਜੇ ਫਿਰ ਵੀ ਥੋੜਾ ਵਿੱਚ ਜਿੱਦਾਂ ਵੀ ਕਿਸੇ ਨੇ ਰੱਖਣਾ, ਜੇ ਮਿੱਟੀ ਚੜ੍ਹੀ ਆ ਤੇ ਮਸ਼ੀਨ ਨਾਲ ਕਟਵਾਓ, ਜੇ ਮਿੱਟੀ ਨਹੀਂ ਚੜ੍ਹੀ ਤੇ ਫਿਰ ਤੁਸੀਂ ਲੇਬਰ ਨਾਲ ਕਟਵਾ ਸਕਦੇ ਹੋ, ਕਿਉਂਕਿ ਮਿੱਟੀ ਜਿਹਨੂੰ ਨਹੀਂ ਚੜ੍ਹੀ ਉਹ ਗੰਨਾ ਉਹ ਮੁੱਢੋਂ ਕੱਢ ਦਿੰਦੀ ਆ, ਫਿਰ ਉਹਦਾ ਫੁਟਾਰਾ ਨਹੀਂ ਹੁੰਦਾ। ਕੋਸ਼ਿਸ਼ ਕਰੋ ਹਰ ਸਾਰੇ ਗੰਨੇ ਨੂੰ ਮਿੱਟੀ ਚੜ੍ਹਾਓ। ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਓ।